ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸ ਟੀਵੀ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨਿੰਦਰ ਕੌਰ। ਸ਼ਮਸ਼ੇਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਵਿਸ਼ਾ ਸਾਡਾ ਰਹੇਗਾ ਡਰ ਨੂੰ ਸ਼ਕਤੀ ਕਿਵੇਂ ਬਣਾਈਏ। ਸ਼ਮਸ਼ੇਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਲੋਕ ਨੇ ਜਿਹੜੇ ਡਰੇ ਹੁੰਦੇ ਨੇ, ਮਾਤਾ ਪਿਤਾ ਨੇ ਉਹ ਵੀ ਡਰੇ ਹੁੰਦੇ ਨੇ ਕਿ ਸਾਡਾ ਬੱਚਾ ਹੈ, ਰਾਤ ਦਾ ਟਾਈਮ ਹੋ ਗਿਆ, ਹਾਲੇ ਵੀ ਘਰ ਤੋਂ ਬਾਹਰ ਹੈ, ਪਰ ਡਰ ਨੂੰ ਸ਼ਕਤੀ ਕਿਵੇਂ ਬਣਾਇਆ ਜਾ ਸਕਦਾ ਹੈ?
ਬਹੁਤ ਦੇਖੋ, ਡਰ ਨੂੰ ਸ਼ਕਤੀ, ਬਹੁਤ ਵੱਡੀ ਸ਼ਕਤੀ ਨੂੰ ਜਨਮ ਦਿੰਦਾ ਡਰ।
ਹੂੰ।
ਹੁਣ ਇਸ ਵੇਲੇ ਇੱਕਦਮ ਪਤਾ ਲੱਗ ਗਿਆ ਕਿ ਪੇਪਰ ਨੇੜੇ ਆ ਗਏ।
ਬਿਲਕੁਲ।
ਉਹ ਮਨ ਕਈ ਵਾਰ ਮਨ ਦੇ 'ਚ ਡਰ ਜਾਓ, ਕਹਿੰਦਾ ਯਾਰ ਆਪਾਂ ਨੇ ਫੇਲ ਨਹੀਂ ਹੋਣਾ।
ਹੂੰ
ਉਹਨੇ ਕੀ ਕੀਤਾ, ਮਿਹਨਤ ਕਰਨੀ ਸ਼ੁਰੂ ਕਰ ਦਿੱਤੀ।
ਹੂੰ
ਉਸ ਡਰ ਨੂੰ ਕਿੱਧਰ ਨੂੰ ਕਨਵਰਟ ਕਰਕੇ ਹੈ ਨਾ ਤਿਆਰੀ ਕਰ ਦਿੱਤੀ।
ਹੂੰ
ਕਹਿੰਦਾ ਉਹ ਆਪਣੇ ਤੇ ਅਟੈਕ ਕਰ ਸਕਦੇ ਆ। ਉਹਦੇ ਮਨ 'ਚ ਇਹ ਇੱਕ ਗੱਲ ਆ ਗਈ ਹੈ ਨਾ, ਕਹਿੰਦਾ ਨਹੀਂ ਆਪਣੀ ਤਿਆਰ, ਉਹ ਮਤਲਬ ਤਿਆਰੀ ਕਰਨੀ ਸ਼ੁਰੂ ਕਰ ਦਿੰਦਾ ਹੈ ਨਾ।
ਬਿਲਕੁਲ ਬਿਲਕੁਲ। ਹੂੰ
ਤੇ ਜਿਸ ਵੇਲੇ ਵੀ ਆਪਾਂ ਦੇਖੀਏ, ਇਹ ਬੰਦਾ ਕਹਿੰਦਾ ਮੇਰੀ ਸਿਹਤ ਜਿਹੜੀ ਹੈ ਨਾ ਇਸ ਵੇਲੇ ਵੀ ਬਹੁਤ ਮੈਂ ਥੱਕਿਆ ਹੋਇਆ, ਮੈਂ ਉੱਠ ਨਹੀਂ ਸਕਦਾ
ਹੂੰ
ਤੇ ਕਮਜ਼ੋਰ ਆ, ਵੀ ਹੁਣ ਮੇਰੀ ਸਿਹਤ ਨਹੀਂ, ਮੈਨੂੰ ਥੋੜਾ ਚਾਰਜ ਹੋਣ ਦੀ ਲੋੜ ਹੈ, ਤੇ ਪਿਆ ਹੁੰਦਾ।
ਬਿਲਕੁਲ।
ਤੇ ਉਸ ਨੂੰ ਥੋੜਾ ਜਿਹਾ ਇੱਕ ਸਾਈਡ ਤੇ ਕੋਈ ਮਾੜਾ ਜਿਹਾ ਉਹਦੇ ਕਮਰੇ ਦੇ ਵਿੱਚ ਸੱਪ ਛੱਡ ਦਈਏ।
ਹੂੰ
ਹੁਣ ਮਾੜਾ ਜਿਹਾ ਸੱਪ ਛੱਡ ਦਿੱਤਾ, ਜਿਹੜਾ ਕਹਿੰਦਾ ਵੀ ਮੈਂ ਅੱਠ ਵਜੇ ਤੱਕ ਤਾਂ ਉੱਠ ਨਹੀਂ ਸਕਦਾ, ਮੈਨੂੰ ਲੱਗਦਾ ਜਦੋਂ ਉਹਨੂੰ ਦੇਖਣਾ ਉਹਨੇ ਸੱਪ, ਤੇ ਉਹਨੇ ਉਸੇ ਵੇਲੇ ਛਾਲ ਓਡੀ ਵੱਡੀ ਮਾਰਨੀ ਜਿਹੜੀ ਕਿ ਮੇਰੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ।
ਬਿਲਕੁਲ। ਉਹ ਛਾਲ ਮਾਰ ਕੇ ਉੱਠੇਗਾ। ਹੂੰ ਬਿਲਕੁਲ।
ਔਰ ਉਹਨੇ ਭੱਜਣਾ ਵੀ ਉਸ ਢੰਗ ਨਾਲ, ਪੌੜੀਆਂ ਵੀ ਉਦਾਂ ਉਤਰਨੀਆਂ, ਫਿਰ ਆਪਣੇ ਕਮਰੇ ਚੋਂ ਥੱਲੇ ਜਾਣਾ ਵੀ ਉਸ ਤਰ੍ਹਾਂ ਹੈ, ਜਿਹੜਾ ਕਿ ਮੈਨੂੰ ਲੱਗਦਾ ਉਹ ਵੀ ਨਹੀਂ ਕਲਪਨਾ ਕਰ ਸਕਦਾ ਕਿ ਇੰਨੀ ਤੇਜ਼ੀ ਨਾਲ।
ਹੂੰ
ਤੇ ਜੇ ਉਹਦੇ ਪਿੱਛੇ ਪੈ ਜਾਵੇ ਸੱਪ, ਉਹ ਕਿੰਨੀ ਕੁ ਤੇਜ਼ੀ ਨਾਲ ਭੱਜੂਗਾ, ਇਹਦੀ ਵੀ ਕਲਪਨਾ ਨਹੀਂ ਕਰ ਸਕਦੇ।
ਬਿਲਕੁਲ।
ਤੇ ਇਸ ਕਰਕੇ ਬਹੁਤ ਜਗ੍ਹਾ ਇਸ ਤਰ੍ਹਾਂ ਦੀਆਂ ਅਕਸਰ ਹੀ ਘਟਨਾਵਾਂ ਦੇਖਦੇ ਹਾਂ ਅਸੀਂ।
ਹੂੰ
ਫੋਕਸ ਕਰਨ ਦੀ ਸ਼ਕਤੀ, ਕਹਿੰਦੇ ਨਹੀਂ ਮੇਰਾ ਮਨ ਬੜਾ ਖਿਲ ਰਿਹਾ ਰਹਿੰਦਾ, ਤੇ ਉਹ ਜਾ ਰਹੀ ਹੈ ਅੱਗੇ ਤੇ ਅੱਗੇ।
ਹੂੰ
ਸਾਧੂ ਨੂੰ ਪੁੱਛਦੇ, ਕਹਿੰਦੇ ਵੀ ਮੇਰਾ ਧਿਆਨ ਨਹੀਂ ਲੱਗਦਾ।
ਹੂੰ
ਤੇ ਉਹਨੇ ਜਦ ਅੱਗੇ ਲੈ ਕੇ ਗਿਆ ਥੋੜਾ ਜਿਹਾ, ਕਹਿੰਦੇ ਵੀ ਆ ਜਾ ਆਪਾਂ ਦਰਖਤ ਥੱਲੇ ਬਹਿ ਕੇ ਗੱਲ ਕਰਦੇ ਹਾਂ।
ਹੂੰ
ਤੇ ਉਹ ਰਸਤਾ ਸੀ ਜੰਗਲ ਦਾ, ਤੇ ਉਹ ਜੰਗਲ ਦੇ ਰਸਤੇ ਦੇ ਵਿੱਚ ਇੱਕ ਸਾਈਡ ਤੋਂ ਇੱਕਦਮ ਬੜੀ ਭਿਆਨਕ ਆਵਾਜ਼ ਆਈ।
ਹੂੰ
ਉਹ ਇੱਦਾਂ ਲੱਗ ਰਿਹਾ ਸੀ ਵੀ ਇੱਥੋਂ ਵੀ ਸ਼ੇਰ ਦੀ ਆਵਾਜ਼ ਆਈ ਹੈ ਨਾ।
ਹੂੰ
ਤੇ ਜਿਹੜੀ ਉਹ ਆਪਣੀ ਗੱਲ ਦੱਸ ਰਿਹਾ ਸੀ ਉਹ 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 ਸੱਜਣ ਪੁਰਸ਼ ਨੂੰ ਹੈ ਨਾ ਵੀ ਮੇਰੀ ਪ੍ਰੋਬਲਮ ਹੈ ਬਹੁਤ ਵੱਡੀ, ਧਿਆਨ ਨਹੀਂ ਲੱਗਦਾ, ਉਹ ਸਾਰਾ ਹੀ ਧਿਆਨ ਉਹਦਾ ਉੱਧਰ ਚਲਿਆ ਗਿਆ।
ਹੂੰ ਬਿਲਕੁਲ।
ਉਹਨੇ ਇੱਕ ਵੀ ਗੱਲ ਵੀ ਉਹਨਾਂ ਮਹਾਂਪੁਰਸ਼ਾਂ ਦੀ ਗੱਲ ਕਰੀ ਗਏ, ਉਹ ਸੱਜਣ ਪੁਰਸ਼ ਗੱਲਾਂ ਕਰੀ ਗਿਆ, ਉਹਦਾ ਧਿਆਨ ਹੀ ਨਾ ਜਾਵੇ ਉੱਧਰ।
ਹੂੰ
ਤੇ ਉਹਦਾ ਧਿਆਨ ਇੱਧਰ ਹੀ ਸੀ ਵੀ ਇੱਧਰੋਂ ਆਵਾਜ਼ ਆ ਰਹੀ ਹੈ, ਆਹ ਆਵਾਜ਼ ਆ ਰਹੀ ਹੈ, ਕਿਤੇ ਇੱਧਰੋਂ ਉਹ ਅਟੈਕ ਨਾ ਕਰ ਦੇਵੇ।
ਬਿਲਕੁਲ।
ਸਾਰਾ ਹੀ ਧਿਆਨ ਉਹਦਾ ਉੱਧਰ ਲੱਗ ਗਿਆ।
ਹੂੰ
ਤੇ ਇੰਨੇ ਨੂੰ ਅੱਗੇ ਉਹ ਆ ਗਿਆ ਦਰਖਤ ਜਿਹਦੇ ਬੈਠਣਾ ਸੀ, ਪਿੱਛੋਂ ਆਵਾਜ਼ ਵੀ ਚਲੋ ਖਤਮ ਹੋ ਗਈ ਜਿਹੜੀ ਪਹਿਲਾਂ ਆ ਰਹੀ ਸੀ।
ਹੂੰ
ਉਹਨੇ ਪੁੱਛਿਆ ਵੀ ਤੇਰੀ ਗ-, ਉਹ ਕਹਿੰਦਾ ਜੀ ਮੇਰਾ ਤਾਂ ਸਾਰਾ ਹੀ ਧਿਆਨ ਉੱਧਰ ਲੱਗ ਗਿਆ ਵੀ ਮੈਂ ਤਾਂ ਵੀ ਕੁਝ ਵੀ ਸੁਣੇ ਨਹੀਂ ਸਕਿਆ।
ਕੁਝ ਸੁਣਿਆ ਨਹੀਂ। ਹੂੰ
ਉਹ ਕਹਿੰਦਾ ਫੋਕਸ ਕਰਨਾ, ਧਿਆਨ ਲਗਾਉਣਾ, ਮਤਲਬ ਸਾਡੇ ਅੰਦਰ ਜਿਸ ਵੇਲੇ ਇਹ ਚੀਜ਼ਾਂ ਪੈਦਾ ਹੋ ਜਾਂਦੀਆਂ ਨਾ, ਕਿਤੇ ਮੈਂ ਹਾਰ ਨਾ ਜਾਵਾਂ, ਕਿਤੇ ਮੈਂ ਫੇਲ ਨਾ ਹੋ ਜਾਵਾਂ, ਤੇ ਇਹ ਕਿੱਡੀ ਵੱਡੀ ਸਾਡੀ ਸ਼ਕਤੀ ਬਣ ਜਾਂਦੀ ਹੈ, ਸਾਡਾ ਧਿਆਨ ਲਾ ਦਿੰਦੀਆਂ ਹੈਗੀਆਂ।
ਹੂੰ ਹੂੰ ਬਿਲਕੁਲ।
ਤੇ ਇਸ ਕਰਕੇ ਡਰ ਇਹਨੂੰ ਖੋਲੀ ਜਾਣਾ ਚਾਹੀਦਾ, ਕਿਸ ਚੀਜ਼ ਦਾ ਡਰ ਹੈਗਾ, ਹੈ ਨਾ, ਕਿਹੜੀ ਚੀਜ਼ ਦਾ ਡਰ ਹੈ।
ਹੂੰ
ਜੋ ਕਰ ਸਕਦੇ ਅਸੀਂ ਕਰਨਾ ਹੈ।
ਹੂੰ
ਜੇ ਨੌਲੇਜ ਲੈਣੀ ਹੈ, ਫੇਲ ਹੋਣ ਫੇਲ ਨਹੀਂ ਹੋਣਾ ਸੀ, ਉਹਦੇ ਲਈ ਜਿੰਨੀ ਨੌਲੇਜ ਚਾਹੀਦੀ ਹੈ, ਜਿੰਨੀ ਦ੍ਰਿੜਤਾ ਚਾਹੀਦੀ ਹੈਗੀ ਹੈ, ਜਿੰਨੀ ਵਿਜ਼ਡਮ ਚਾਹੀਦੀ ਹੈਗੀ ਹੈ, ਜਿੰਨੀ ਵਿਜ਼ਨ ਚਾਹੀਦੀ ਹੈਗੀ ਹੈ, ਔਰ ਜਿੰਨੀ ਉਹਦੀ ਕੀਮਤ ਅਦਾ ਕਰਨੀ ਪਏਗੀ, ਜਿੰਨਾ ਸਾਨੂੰ ਕੰਫਰਟ ਜ਼ੋਨ ਛੱਡਣਾ ਪਏਗਾ, ਜਿੰਨੀ ਸਾਨੂੰ ਕੁਰਬਾਨੀ ਦੇਣੀ ਪਏਗੀ, ਉਹਦੇ ਲਈ ਮੈਂਟਲੀ ਪ੍ਰਪੇਅਰ ਹੋ ਜਾਈਏ, ਤੇ ਫਿਰ ਜਿਹੜਾ ਡਰ ਹੈਗਾ ਸਾਨੂੰ ਉਹਦੇ ਲਈ ਪ੍ਰਪੇਅਰ ਕਰ ਦਿੰਦਾ ਹੈਗਾ।
ਹੂੰ ਹੂੰ ਬਿਲਕੁਲ।
ਤੇ ਫਿਰ ਬੰਦਾ
ਇੱਥੇ ਬਿਲਕੁਲ ਜਿਹੜੇ ਸਾਡੇ ਮਾਪੇ ਹੁੰਦੇ ਨੇ, ਅਸਲ ਦੇ ਵਿੱਚ ਜਦੋਂ ਆਪਾਂ ਘਰ ਤੋਂ ਬਾਹਰ ਹੁੰਦੇ ਹਾਂ, ਆਪਾਂ ਨੂੰ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਰਾਤ ਹੋ ਰਹੀ ਹੈ, ਹਨੇਰਾ ਹੋ ਰਿਹਾ, ਜਲਦੀ ਘਰ ਆਓ। ਵਾਕਿਆ ਉਹਨਾਂ ਨੂੰ ਵੀ ਫਿਰ ਡਰ ਹੈ।
ਨਾ, ਇਹ ਜਿਹੜਾ ਡਰ ਹੈ ਨਾ ਅਸਲ 'ਚ ਇਹ ਬਹੁਤ ਨੈਚੁਰਲੀ ਪਰੇਸ਼ਾਨ ਹੋ ਰਹੇ ਹੈ, ਦੁਖੀ ਹੋ ਰਹੇ ਹੈ, ਕਿਤੇ ਐਦਾਂ ਨਾ ਹੋ ਜਾਵੇ, ਕਿਤੇ ਐਦਾਂ ਨਾ ਹੋ ਜਾਵੇ।
ਹੂੰ ਹੂੰ ਹੂੰ
ਬੱਚੇ ਨੂੰ ਤੁਸੀਂ ਅੱਛੇ ਸੰਸਕਾਰ ਦੇ ਦਿਓ, ਅੱਛੇ ਸੰਸਕਾਰ ਤੁਸੀਂ ਦੇ ਤੇ ਬੱਚੇ ਨੂੰ, ਤੇ ਜਦੋਂ ਅੱਛੇ ਸੰਸਕਾਰ ਦੇ ਕੇ ਬੱਚੇ ਨੂੰ ਫਰੀਡਮ ਦਓਗੇ, ਮੈਂ ਧਿਆਨ ਨਾਲ ਤੁਸੀਂ ਵਿਚਾਰਨ ਦੀ ਕੋਸ਼ਿਸ਼ ਕਰਿਓ ਇਸ ਗੱਲ ਨੂੰ, ਇਹਦੇ ਮਤਲਬ ਕਈ ਨਿਕਲ ਅਲੱਗ-ਅਲੱਗ ਵੀ ਕੱਢੇ ਜਾ ਸਕਦੇ ਆ।
ਹੂੰ ਹੂੰ ਹੂੰ
ਮੈਂ ਇਹ ਕਹਿਣਾ ਚਾਹੁੰਦਾ, ਜਦੋਂ ਬੱਚੇ ਨੂੰ ਸੰਗਤ, ਇਨਵਾਇਰਮੈਂਟ ਤੁਸੀਂ ਅੱਛਾ ਦੇ ਕੇ, ਉਹਦੇ ਸੰਸਕਾਰ ਜਿਹੜੇ ਹੈਗੇ ਆ ਅੱਛੇ ਬਣਾ ਕੇ, ਉਹਦੇ ਅੰਦਰ ਇੰਪ੍ਰੈਸ਼ਨ, ਜਿਵੇਂ ਇੱਕ ਬਹੁਤ ਹੀ ਸਟਰੋਂਗ ਮਹਾਨ ਪੁਰਸ਼ ਜਿਹੜੇ ਹੋਏ ਹੈ ਉਹਨਾਂ ਦੀਆਂ ਕਹਾਣੀਆਂ ਸੁਣਾ ਕੇ, ਤੇ ਤੁਸੀਂ ਉਹਨਾਂ ਦੀ ਉਹਨਾਂ ਦੀਆਂ ਸਟੋਰੀਆਂ ਨਾਲ, ਹਿਸਟਰੀ ਨਾਲ, ਜੀਵਨ ਜਾਂਚ ਨਾਲ ਜੇਕਰ ਉਹਨਾਂ ਦੇ ਅੰਦਰ ਉਹ ਸੰਸਕਾਰ ਤੇ ਇੰਪ੍ਰੈਸ਼ਨ ਤੇ ਵਿਸ਼ਵਾਸ ਬਣਾ ਦਿੱਤੇ ਹੈ ਨਾ, ਤੇ ਫਿਰ ਉਹ ਬੱਚਾ ਜਿਹੜਾ ਹੈਗਾ ਉਹਨੂੰ ਫਰੀਡਮ ਨਹੀਂ ਦਊਂਗੇ ਜੇਕਰ ਅਸੀਂ ਨਾ, ਫਿਰ ਉਹਦਾ ਵਿਕਾਸ ਨਹੀਂ ਹੋਏਗਾ।
ਹੂੰ ਬਿਲਕੁਲ, ਕਿਉਂਕਿ ਹੂੰ
ਗੁਲਾਮ ਬੰਦੇ ਦਾ ਕਦੇ ਵੀ ਵਿਕਾਸ ਨਹੀਂ ਹੁੰਦਾ, ਹਮੇਸ਼ਾ ਆਜ਼ਾਦੀ ਦੇ ਵਿੱਚ ਵਿਕਾਸ ਹੁੰਦਾ ਹੈ।
ਹੂੰ
ਆਜ਼ਾਦੀ ਦੇ ਵਿੱਚ ਮਰਿਆਦਾ ਹੋਣੀ ਬਹੁਤ ਜ਼ਰੂਰੀ ਹੈ, ਤੇ ਮਰਿਆਦਾ ਮਤਲਬ ਉਹ ਸੰਸਕਾਰਾਂ ਦੇ ਵਿੱਚੋਂ ਮਿਲਦੀ ਹੈ।
ਬਿਲਕੁਲ। ਹੂੰ
ਇਸ ਕਰਕੇ ਫਰੀਡਮ ਫਰੀਡਮ ਦਾ ਅੱਜ ਬਹੁਤ ਰੌਲਾ ਪਾਇਆ ਹੋਇਆ। ਫਰੀਡਮ ਨੇ ਅੱਜ ਦੁਨੀਆ ਦਾ ਨਾਸ ਮਾਰਿਆ ਪਿਆ। ਕਿਉਂ? ਕਿਉਂਕਿ ਸਾਡੇ ਅੰਦਰ ਬੀਇੰਗ ਇਨਸਾਨ ਇਨਸਾਨੀਅਤ ਹੈ ਨਹੀਂ, ਤੇ ਸਾਨੂੰ ਫਰੀਡਮ ਦੇਤੀ, ਤੇ ਇਹ ਤਾਂ ਬਹੁਤ ਖਤਰਨਾਕ ਹੈਗਾ ਇਨਸਾਨ।
ਹੂੰ ਹੂੰ
ਫਿਰ ਇਹ ਤਾਂ ਜਿਹੜੀਆਂ ਮਤਲਬ ਜੋ ਕੁਝ ਵੀ ਅੱਜ ਬਣਾਇਆ ਹੋਇਆ, ਜਿੰਨੇ ਵੱਡੇ ਤੋਂ ਵੱਡੇ ਵੈਪਨ ਹੈਗੇ ਆ, ਤੇ ਇਹ ਇਹ ਮਤਲਬ ਜੋ ਵੀ ਅਸੀਂ ਨਿਊਕਲੀਅਰ ਪਾਵਰ ਬਣਾ ਰਹੇ ਹਾਂ, ਇਹ ਸਾਰਾ ਕੁਝ ਜੋ ਬਣ ਰਿਹਾ ਹੈ ਤਾਂ ਦੋ ਲੱਤਾਂ ਵਾਲੇ ਤੋਂ ਇਹ ਇਹ ਇੰਨਾ ਖਤਰਨਾਕ ਹੈ, ਤੇ ਸ਼ੇਰ ਤਾਂ ਵਿਚਾਰਾ ਕੁਝ ਵੀ ਨਹੀਂ ਕਰ ਸਕਦਾ, ਜਿਹਨੂੰ ਅਸੀਂ ਕਹਿੰਦੇ ਉਹ ਸੱਪ ਸੁੱਪ ਤਾਂ ਕੁਝ ਵੀ ਨਹੀਂ ਕਰ ਸਕਦੇ, ਜਿਹੜਾ ਇੰਨਾ ਕੁਝ ਬਣਾਉਂਦੇ ਅਸੀਂ, ਇਹ ਖਤਰਨਾਕ ਜਿਹੜਾ ਇਨਸਾਨ ਹੈ।
ਹੂੰ ਹੂੰ ਬਿਲਕੁਲ। ਹੂੰ
ਤੇ ਇਸ ਨੂੰ ਜੇ ਅੱਛੇ ਸੰਸਕਾਰ ਦੇ ਦਈਏ ਤੇ ਫਿਰ ਮੈਨੂੰ ਲੱਗਦਾ ਸਾਨੂੰ ਆਜ਼ਾਦੀ ਦੇਣੀ ਜ਼ਰੂਰੀ ਹੈ।
ਹੂੰ
ਇੱਕ ਮਰਿਆਦਾ ਦੇ ਵਿੱਚ ਉਹ ਬੰਦਾ ਹਮੇਸ਼ਾ ਰਹਿੰਦਾ ਹੈ, ਉਹ ਜੀਵਨ ਦੀ ਗਰੋਥ ਦੇ ਲਈ।
ਹੂੰ
ਸਾਇੰਟਿਸਟ ਹੋ ਗਏ, ਸੰਤ ਹੋ ਗਏ, ਭਿੰਨੀ ਰਹਿਣੜੀਏ ਚਮਕਣ ਤਾਰੇ ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ। ਤੇ ਉਹਨਾਂ ਨੇ ਹੁਣ ਜਿਸ ਵੇਲੇ ਮਤਲਬ ਜੋ ਕੰਮ ਕਰ ਰਹੇ ਆ, ਉਹ ਉਹ ਬੈਠੇ ਆ, ਉਹ ਪੜ੍ਹ ਰਹੇ ਆ, ਉਹ ਕੁਝ ਬ੍ਰੇਨ ਸਟਾਰਮਿੰਗ ਕਰ ਰਹੇ ਆ।
ਹੂੰ
ਜੇ ਬਾਰ-ਬਾਰ ਕਹੀ ਜਾਈਏ ਤੁਸੀਂ ਆ ਜਾਓ, ਤੁਸੀਂ ਆ ਜਾਓ, ਤੁਸੀਂ ਆਹ ਕਰ ਲਓ, ਤੇ ਮੈਨੂੰ ਲੱਗਦਾ ਇਹ ਚੀਜ਼ਾਂ ਸਾਨੂੰ ਬਹੁਤ ਵੱਡੀਆਂ ਇੱਕ ਬੱਚੇ ਦੇ ਲਾਈਫ ਦੇ ਵਿੱਚ ਰੁਕਾਵਟ ਬਣ ਜਾਂਦੀਆਂ ਹੈ।
ਹੂੰ ਹੂੰ
ਬੱਚਾ ਜੇਕਰ ਤੁਸੀਂ ਉਹਨੂੰ ਸੰਸਕਾਰ ਅੱਛੇ ਦੇਤੇ ਤੇ ਫਿਰ ਉਹਨੂੰ ਆਜ਼ਾਦੀ ਦੇਣੀ ਜ਼ਰੂਰੀ ਹੈ।
ਹੂੰ
ਉਹਦੇ ਨਾਲ ਮੈਂ ਫੇਰ ਰਿਪੀਟ ਕਰ ਰਿਹਾ ਕਿ ਉਹਦੇ ਨਾਲ ਹੀ ਵਿਕਾਸ ਹੋਊਗਾ। ਗੁਲਾਮ ਬੰਦੇ ਜਿਹੜੇ ਹੁੰਦੇ ਆ, ਬੰਧਨ ਜਿਹੜਾ ਇੰਨਾ ਜ਼ਬਰਦਸਤ ਬੰਧਨ ਹੈ, ਉਹਦੇ ਵਿੱਚ ਵਿਕਾਸ ਨਹੀਂ ਹੁੰਦਾ।
ਬਿਲਕੁਲ।
ਜ਼ਰੂਰੀ ਹੈ। ਤੇ ਫਿਰ ਬਾਕੀ ਰਿਸ਼ਤਿਆਂ ਦੇ ਵਿੱਚ ਵੀ ਰਿਸ਼ਤਿਆਂ ਦੇ ਵਿੱਚ ਵੀ ਜਿਵੇਂ ਲਾਈਕ ਜੀਵਨ ਸਾਥੀ, ਅੱਗੇ ਗ੍ਰਹਿਸਤੀ ਦੇ ਵਿੱਚ ਐਂਟਰ ਕਰਦੇ ਆ ਅਸੀਂ, ਭਾਵੇਂ ਸੁਣ ਲੈਂਦੇ ਆ ਪਵਿੱਤਰ ਗ੍ਰੰਥਾਂ ਦੀ ਬਾਣੀ ਸੁਣ ਲੈਂਦੇ ਆ, ਮਤਲਬ ਅਲੱਗ-ਅਲੱਗ ਤਰੀਕਿਆਂ ਨਾਲ ਸਾਰਿਆਂ ਦੇ ਆਪਣੇ ਵਿਸ਼ਵਾਸ, ਸਾਰੇ ਮਹਾਨ ਪੁਰਸ਼ ਜਿਹੜੇ ਆ ਮਹਾਨ ਕੰਮ ਕਰਕੇ ਮਹਾਨ ਬਣੇ ਆ।
ਹੂੰ
ਜਿਵੇਂ ਗੱਲ ਆਉਂਦੀ ਹੈ ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ, ਉਹ ਪ੍ਰਵਿਰਤੀ ਕਰਮ ਤਾਂ ਬੜਾ ਪਰਮ ਪਰੇ ਦਾ ਇੱਕ ਮਾਰਗ ਨਾਲ ਲਿੰਕ, ਪਰਮ ਸ਼ਕਤੀ ਨਾਲ ਲਿੰਕ ਬਣਾਉਣ ਵਾਲਾ ਕਰਮ ਹੈ ਨਾ ਇਹ।
ਹੂੰ
ਤੇ ਜਦੋਂ ਉਹਦੇ ਨਾਲ ਲਿੰਕ ਬਣ ਜਾਂਦਾ, ਉੱਥੋਂ ਇੰਨੀ ਵਿਜ਼ਡਮ ਤੇ ਪਾਵਰ ਆਉਂਦੀ ਹੈ ਕਿ ਤੁਸੀਂ ਉਸ ਵੇਲੇ ਜ਼ਿੰਮੇਵਾਰੀਆਂ ਜਿੱਡੀਆਂ ਵੱਡੀਆਂ ਮਰਜ਼ੀ, ਜਿਹੜਾ ਨਵਾਂ ਪਰਿਵਾਰ ਦੇ ਵਿੱਚ ਜਾਣਾ ਹੁੰਦਾ ਬੱਚੀ ਨੇ ਤੇ ਬੱਚੇ ਨੇ, ਉਹਨਾਂ ਨੂੰ ਪਤਾ ਹੁੰਦਾ ਇੰਨੀ ਐਡੀ ਜ਼ਬਰਦਸਤ ਪਾਵਰ ਹੁੰਦੀ ਹੈ, ਜਿਸ ਵੇਲੇ ਸਾਡਾ ਧਿਆਨ ਉਧਰ ਮਤਲਬ ਸਾਡਾ ਲੱਗਦਾ ਹੈ ਤਾਂ ਉਹਦੇ ਵਿੱਚੋਂ ਤਾਂ ਫਿਰ ਇਹ ਨਹੀਂ ਸਾਨੂੰ ਪਤਾ ਹੁੰਦਾ ਵੀ ਜੇ ਡਿਫਰੈਂਸਿਸ ਆਫ ਓਪੀਨੀਅਨ ਹੁੰਦੇ ਆ।
ਹੂੰ
ਕਿਉਂ? ਕਿਉਂਕਿ ਅਲੱਗ-ਅਲੱਗ ਵਾਤਾਵਰਨ ਦੇ ਵਿੱਚੋਂ ਬੱਚੇ ਆਏ ਹੁੰਦੇ ਆ, ਇਨਸਾਨ ਆਉਂਦਾ ਹੈ ਤੇ ਉਹਨੂੰ ਅਲੱਗ-ਅਲੱਗ ਉਹਦੇ ਗੱਲ ਕਰਨ ਦੇ ਤਰੀਕੇ ਹੁੰਦੇ ਆ ਤੇ ਇੰਪ੍ਰੈਸ਼ਨ ਹੁੰਦੇ ਆ।
ਹੂੰ ਬਿਲਕੁਲ। ਹੂੰ
ਤੇ ਜਦੋਂ ਉਹਨੂੰ ਪਤਾ ਹੁੰਦਾ ਵੀ ਜੇਕਰ ਬੈਠ ਕੇ ਕੋਈ ਆਪਾਂ ਕੋਈ ਗੱਲ ਕਰਨੀ ਹੈ, ਘਰ ਦੇ ਵਿੱਚ ਫੈਸਲੇ ਕਰਨੇ ਹੁੰਦੇ ਆ ਤੇ ਕੋਈ ਡਿਸੀਜਨ ਲੈਣੇ ਹੁੰਦੇ ਆ, ਡਿਫਰੈਂਸਿਸ ਆਫ ਓਪੀਨੀਅਨ ਤਾਂ ਹੁੰਦੇ ਹੀ ਹੈ। ਤੇ ਉੱਥੇ ਫਿਰ ਲੌਜੀਕ ਤੇ ਰੀਜ਼ਨਿੰਗ ਦੇ ਨਾਲ ਅਸੀਂ ਇਸ ਗੱਲ ਦੇ ਡਿਸੀਜਨ ਡਿਸਾਈਡ ਕਰਨਾ ਹੁੰਦਾ ਕਿ ਕਿਹੜੀ ਚੀਜ਼ ਸਹੀ ਹੈ, ਕਨਸੀਕੁਐਂਸ ਕਿਹਦੇ ਠੀਕ ਨਿਕਲਣਗੇ, ਜਿਹਦੇ ਠੀਕ ਨਿਕਲਣਗੇ ਸਾਡੇ ਸਾਹਮਣੇ ਗੱਲਬਾਤ ਨਾਲ ਲੌਜੀਕ ਨਾਲ ਆ ਰਹੇ ਹੈ, ਤੇ ਉਹਦੇ ਨਾਲ ਸਾਨੂੰ ਇੱਕ ਦੂਜੇ ਨੂੰ ਕੋਆਪਰੇਟ ਕਰਨਾ ਚਾਹੀਦਾ ਹੈ।
ਬਿਲਕੁਲ। ਹੂੰ
ਤੇ ਕੋਆਪਰੇਸ਼ਨ ਜਿਹੜੀ ਹੈਗੀ ਹੈ ਇਹੀ ਸਾਡੀ ਜ਼ਿੰਦਗੀ ਦੇ ਵਿੱਚ ਵਿਕਾਸ ਕਰਾਉਂਦੀ ਹੈ।
ਬਿਲਕੁਲ ਬਿਲਕੁਲ। ਹੂੰ
ਤੇ ਇਹਦੇ ਨਾਲ ਹੀ ਸਾਡਾ ਜਿਵੇਂ ਜਿਵੇਂ ਸਾਰੀ ਇੱਕ ਚੀਜ਼ ਸ੍ਰਿਸ਼ਟੀ ਵੀ ਹਰ ਇੱਕ ਚੀਜ਼ ਇੱਕ ਦੂਜੇ ਨੂੰ ਕੋਆਪਰੇਟ ਕਰ ਰਹੀ ਹੈ ਤੇ ਹਰ ਇੱਕ ਆਰਗਨ ਇੱਕ ਦੂਜੇ ਨੂੰ ਕੋਆਪਰੇਟ ਕਰਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਫਿਰ ਅੱਗੇ ਅੱਗੇ ਕੋਆਪਰੇਸ਼ਨ ਦੇ ਨਾਲ ਚੱਲਦੀਆਂ ਤੇ ਸਾਨੂੰ ਫਿਰ ਜੀਵਨ ਦੇ ਵਿੱਚ ਇਹ ਗੱਲ ਕਲੀਅਰ ਹੋ ਜਾਂਦੀ ਹੈ ਵੀ ਇਹ ਮੇਰੀ ਇਨਸਲਟ ਨਹੀਂ ਕਰ ਰਹੇ, ਨਹੀਂ, ਇਹ ਇਹਨਾਂ ਦੇ ਇਹਨਾਂ ਦਾ ਇੱਕ ਆਪਣਾ ਓਪੀਨੀਅਨ ਹੈ, ਇਹ ਕੋਈ ਮਸ਼ੀਨ ਤਾਂ ਹੈ ਨਹੀਂ, ਇਹ ਇਨਸਾਨ ਹੈ, ਆਪਣਾ ਪੱਖ ਤਾਂ ਰੱਖਣਗੇ ਹੀ।
ਬਿਲਕੁਲ। ਹੂੰ ਹੂੰ
ਹਰ ਇੱਕ ਇਨਸਾਨ ਨੂੰ ਆਪਣਾ ਪੱਖ ਰੱਖਣ ਦਾ ਹੱਕ ਹੁੰਦਾ ਹੈ ਔਰ ਬੜੀ ਖੂਬਸੂਰਤੀ ਹੁੰਦੀ ਹੈ।
ਹੂੰ
ਇਹਦੇ ਨਾਲ ਵਿਕਾਸ ਵੀ ਹੁੰਦਾ ਹੈ, ਇਹਦੇ ਨਾਲ ਮਲਟੀ ਡਾਇਮੈਂਸ਼ਨਲ ਪਰਸਨੈਲਿਟੀ ਦੀ ਡਿਵੈਲਪਮੈਂਟ ਵੀ ਹੁੰਦੀ ਹੈ, ਗਰੋਥ ਵੀ ਹੁੰਦੀ ਹੈ।
ਹੂੰ ਬਿਲਕੁਲ। ਜਿੱਦਾਂ ਤੁਸੀਂ ਵਿਆਹ ਸ਼ਬਦ ਦਾ ਇਸਤੇਮਾਲ ਕੀਤਾ, ਅੱਜ ਕੱਲ੍ਹ ਤੇ ਰਿਸ਼ਤੇ ਇੰਨੇ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ ਕਿ ਤਲਾਕ ਤੱਕ ਗੱਲ ਆ ਜਾਂਦੀ ਹੈ।
ਹਾਂ, ਨਹੀਂ, ਤਲਾਕ ਤਾਂ ਫਿਰ ਉਹ ਹੈ, ਫਿਰ ਉਹ ਇਨਸਾਨ ਨਹੀਂ ਹੈਗੇ।
ਹੂੰ
ਜਦੋਂ ਇੱਕ ਬੰਦਾ ਲਾਈਕ ਪਹਿਲਾਂ ਤੁਸੀਂ ਬੈਠੇ ਆ, ਖੁੱਲ੍ਹ ਕੇ ਮੀਟਿੰਗ ਕਰ ਲਈ, ਗੱਲਬਾਤ ਕਰ ਲਈ, ਬੰਦੇ ਨੂੰ ਸਮਝਣ ਦੇ ਲਈ ਤੁਹਾਡੇ ਕੋਲ ਸਹਿਜ ਚਾਹੀਦਾ ਹੈ। <clears throat> ਜੇ ਤੁਹਾਡਾ ਮਨ ਪੈਸਾ, ਪਦਾਰਥ ਤੇ ਪਦਵੀਆਂ ਤੋਂ ਪ੍ਰਭਾਵਿਤ ਹੈ, ਫਿਰ ਤੁਸੀਂ ਕਦੇ ਵੀ ਬੰਦੇ ਨੂੰ ਅਸੈਸ ਨਹੀਂ ਕਰ ਸਕਦੇ। ਬੰਦੇ ਨੂੰ ਅਸੈਸ ਕਰਨ ਦੇ ਲਈ ਜਿਹੜੀ ਇੱਕ ਉਹਦੇ ਨਾਲ ਜਦੋਂ ਮੀਟਿੰਗ ਕਰਦੇ ਆ, ਤੁਸੀਂ ਕੁਝ ਗੱਲਾਂ ਕਰੋਗੇ ਉਹਦੇ ਨਾਲ ਤੇ ਤੁਹਾਨੂੰ ਜਦੇ ਪਤਾ ਲੱਗ ਜਾਏਗਾ ਵੀ ਇਹ ਕਿਸ ਕਿਸ ਦੁਨੀਆ ਦਾ ਵਾਸੀ ਹੈ।
ਹੂੰ ਹੂੰ
ਮੰਨ ਲਓ ਸਿੰਪਲ ਮੈਂ ਇੱਕ ਐਗਜ਼ਾਮਪਲ ਦਵਾਂ ਵੀ ਜੇ ਉਹ ਲਾਈਕ ਕਹਿੰਦਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਉਹ ਕਹਿੰਦੇ ਵੀ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ।
ਹੂੰ ਹੂੰ
ਠੀਕ ਹੈ, ਪਿਆਰ ਦੀ ਡੈਫੀਨੇਸ਼ਨ ਬੜੀ ਡਿਫਰੈਂਟ ਹੈ ਵੈਸੇ, ਜਿਹਦੇ 'ਚ ਕੋਈ ਕੰਡੀਸ਼ਨ ਹੋਵੇ ਪਿਆਰ ਉਹ ਹੁੰਦਾ ਹੈ ਨਾ। ਅਸੀਂ ਅੱਜ ਕੱਲ੍ਹ ਮੋਹ ਨੂੰ ਹੀ ਪਿਆਰ ਕਹੀ ਜਾਂਦੇ।
ਅੱਜ ਕੱਲ ਤਾਂ ਵਿਆਹ ਵੀ ਸ਼ਰਤਾਂ ਤੇ ਹੋ ਰਹੇ ਆ।
ਹੁਣ ਕਹਿੰਦੇ ਵੀ ਮੈਂ, ਪਰ ਮੇਰੀ ਇੱਕ ਸ਼ਰਤ ਹੈ।
ਹੂੰ
ਕਹਿੰਦੇ ਵੀ ਤੈਨੂੰ ਆਹ ਛੱਡਣਾ ਪਏਗਾ, ਵੀ ਲਾਈਕ ਪੇਰੈਂਟਸ ਨੂੰ ਛੱਡਣਾ ਪਊਗਾ, ਵੀ ਆਪਾਂ ਅਲੱਗ ਰਹਿਣਾ।
ਹੂੰ
ਹੁਣ ਇੱਥੋਂ ਹੀ ਪਤਾ ਲੱਗ ਜਾਂਦਾ ਹੈ ਵੀ ਉਹਦੇ ਅੰਦਰ ਕਿੰਨੀ ਕੁ ਇਨਸਾਨੀਅਤ ਹੈ, ਵੀ ਤੂੰ ਆਪਣੇ ਪੇਰੈਂਟਸ ਨੂੰ ਛੱਡਣ ਬਾਰੇ ਸੋਚ ਰਹੀ ਹੈ, ਮੇਰੇ ਕੋਲੋਂ ਆਪਣੇ ਪੇਰੈਂਟਸ ਨੂੰ ਛਡਾ ਰਹੀ ਹੈ, ਆਪਣੇ ਪੇਰੈਂਟਸ ਦੀ ਅਜੇ ਗੱਲ ਵੀ ਨਹੀਂ ਕਰ ਰਹੇ।
ਹੂੰ ਬਿਲਕੁਲ।
ਜਾਂ ਮੁੰਡਾ ਹੈ ਭਾਵੇਂ ਉਹ ਕੁੜੀ ਹੈ, ਹਨਾ, ਜਿਹੜੇ ਸ਼ਰਤਾਂ ਲਾਉਂਦੇ ਆ ਨਾ, ਤੇ ਉਹ ਜਿਨ੍ਹਾਂ ਨੇ ਜਿਨ੍ਹਾਂ ਨੇ ਪਾਲਿਆ, ਪੜ੍ਹਾਇਆ, ਵੱਡਾ ਕੀਤਾ, ਜਿਹੜਾ ਉਹਨੂੰ ਛੱਡਣ ਲਈ ਤਿਆਰ ਹੋ ਗਿਆ, ਤੇ ਕੱਲ ਨੂੰ ਉਹਦਾ ਕੀ ਲੱਗਦਾ ਉਹ?
ਹੂੰ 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 ਬਿਲਕੁਲ।
ਤੈਨੂੰ ਆਹ ਚੀਜ਼ ਜਿਹੜੀ ਹੈ ਛੱਡਣੀ ਪਏਗੀ ਜੇ ਆਹ ਕਰਨਾ। ਤੇ ਮਤਲਬ ਇਹ ਇਹ ਤਾਂ ਬਹੁਤ ਵੱਡਾ ਵਪਾਰ ਹੈ। ਇਹ ਜਿਹੇ ਵਪਾਰੀਆਂ ਨਾਲ ਜੇ ਤੁਸੀਂ ਕੋਈ ਰਿਸ਼ਤੇ ਨਿਭ ਜਾਣਗੇ, ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈਗਾ। ਇਸ ਕਰਕੇ ਮੈਨੂੰ ਲੱਗਦਾ ਜੇ ਤੁਸੀਂ ਕਿਸੇ ਦੀ ਵੀ ਗੱਲ ਕਰਦੇ ਹੋ, ਉਹਨਾਂ ਕੋਲ ਬੈਠ ਕੇ ਉਹਨਾਂ ਦੇ ਨਾਲ ਦਿਆਂ ਦੀ ਪ੍ਰੇਜ਼ ਕਰਦੇ ਆ ਤੇ ਉਹਨਾਂ ਦੀ ਕੋਈ ਵੀ ਹੈ ਨਾ ਕੋਈ ਇਸ ਤਰੀਕੇ ਨਾਲ ਗੱਲ ਕਰਦੇ ਹੈਗੇ ਆ, ਉਹਨਾਂ ਦੀਆਂ ਪ੍ਰਾਪਤੀਆਂ ਦੀ ਗੱਲ ਕਰਦੇ ਹੈਗੇ ਆ, ਤੇ ਉਹ ਬ- ਬੰਦੇ ਦਾ ਨਾ ਚਿਹਰਾ ਬਦਲ ਜਾਂਦਾ ਵੀ ਹਾਂ, ਮੇਰੇ ਨਾਲ ਦਿਆਂ ਦੀ ਕਿੰਨੀ ਪ੍ਰੇਜ਼ ਕਰਨੇ ਆ ਇਹ, ਜਿਹੜਾ ਕਿ ਅਸਲੀਅਤ ਨੂੰ ਸੁਣਨ ਨੂੰ ਤਿਆਰ ਨਹੀਂ।
ਬਿਲਕੁਲ। ਹੂੰ
ਜਿਹੜਾ ਕਿਸੇ ਲੋੜਵੰਦ ਗਰੀਬ ਦੀ ਗੱਲ ਕਰਦੇ ਆ, ਉਧਰ ਇੰਟਰਸਟ ਨਹੀਂ ਲੈ ਰਿਹਾ ਜੀਵਨ ਸਾਥੀ। ਮਤਲਬ ਤੁਸੀਂ ਹੁਣ ਕਿਸੇ ਨਾਲ ਜੀਵਨ ਆਪਾਂ ਜੋੜਨਾ ਚਾਹੁੰਦੇ ਆ ਵੀ ਆਪਣਾ ਵੀ ਲਾਈਕ ਅਸੀਂ ਕਹਿੰਦੇ ਵੀ ਨਹੀਂ, ਮੈਂ ਲਾਈਫ ਲਾਈਫ ਪਾਰਟਨਰ ਸਿਲੈਕਟ ਕਰਨਾ, ਉਹਦੇ ਨਾਲ ਤੁਸੀਂ ਗਰੀਬਾਂ ਦੀ ਗੱਲ ਕਰਕੇ ਦੇਖਿਓ, ਕਮਜ਼ੋਰਾਂ ਦੀ ਗੱਲ ਕਰਕੇ ਦੇਖਿਓ ਵੀ ਸਮਾਜ ਦੇ ਵਿੱਚ ਇਦਾਂ ਦੇ ਹਾਲਾਤ ਹੈ ਵਿਚਾਰੇ ਇਹ ਲੋਕ, ਮਤਲਬ ਐਜੂਕੇਸ਼ਨ ਨੂੰ, ਹੈਲਥ ਨੂੰ, ਇਹ ਬੜੀਆਂ ਸਮੱਸਿਆਵਾਂ ਸਾਡੇ ਸਮਾਜ ਦੀਆਂ ਇਦਾਂ ਦੀਆਂ ਵੀ ਆਪਾਂ ਇਹਦੀ ਹੈਲਪ ਕਿੱਦਾਂ ਕਰ ਸਕਦੇ ਹਾਂ, ਕਿਵੇਂ ਇਹਨਾਂ ਦੇ ਵਿੱਚ ਉਹਦਾ ਇੰਟਰਸਟ ਕਿੰਨਾ ਕੁ ਹੈ।
ਹੂੰ
ਜੇ ਉਹਦਾ ਬਹੁਤ ਇੰਟਰਸਟ ਹੋਇਆ, it means ਉਹਦੇ ਅੰਦਰ ਇਨਸਾਨੀਅਤ ਹੈਗੀ ਹੈ। ਜੇ ਉਹਦੇ ਅੰਦਰ ਇਨਸਾਨੀਅਤ ਹੈਗੀ ਹੈ, ਉਹ ਤੁਹਾਡੇ ਨਾਲ ਰਿਸ਼ਤਾ ਵਾ ਬਹੁਤ ਅੱਛਾ ਰਿਸ਼ਤਾ ਨਿਭਾਊਗਾ, ਤੁਹਾਡੇ ਨਾਲ, ਸਮੁੱਚੇ ਪਰਿਵਾਰ ਦੇ ਨਾਲ ਬਹੁਤ ਵਧੀਆ ਲਾਈਫ ਚੱਲੇਗੀ। ਜੇ ਉਹ ਸੁਣਨ ਨੂੰ ਵੀ ਤਿਆਰ ਨਹੀਂ, ਉਹਦਾ ਧਿਆਨ ਹੀ ਨਹੀਂ ਉੱਧਰ ਜਾ ਰਿਹਾ, ਤੇ ਤੁਸੀਂ ਕਿਸੇ ਦੀ ਵਡਿਆਈ ਕਰ ਰਹੇ ਹੋ, ਇਰੀਟੇਟ ਹੋ ਰਿਹਾ ਤੇ ਉਹਦਾ ਚਿਹਰਾ ਦੱਸ ਰਿਹਾ, ਤੇ ਇਹਦਾ ਮਤਲਬ ਉਹ ਇਨਸਾਨ ਦੇ ਅੰਦਰ ਇਨਸਾਨੀਅਤ ਦਾ ਕਾਲ ਪਿਆ ਹੋਇਆ ਤੇ ਉਹਦੇ ਨਾਲ ਰਿਸ਼ਤਾ ਜੇ ਜੋੜੂਗੇ ਤੇ ਖਤਰਨਾਕ ਰਿਜ਼ਲਟ ਨਿਕਲ ਸਕਦਾ।
ਬਿਲਕੁਲ, ਕਿਉਂਕਿ ਅੱਜ ਕੱਲ ਇੰਟਰਫੇਰੈਂਸ ਬਹੁਤ ਜ਼ਿਆਦਾ ਹੈ। ਮੁੰਡੇ ਦੇ ਪਰਿਵਾਰ ਦਾ ਇੰਟਰਫੇਰੈਂਸ ਲਗਾ ਲਓ, ਜਿਸ ਕਰਕੇ ਤਲਾਕ ਹੁੰਦੇ ਆ, ਜਿਸ ਕਰਕੇ ਰਿਸ਼ਤੇ ਖਤਮ ਹੋ ਜਾਂਦੇ
ਚਲੋ ਮੈਂ ਆ ਵੀ ਤੁਹਾਨੂੰ ਬੇਨਤੀ ਕਰਾਂ ਕਿ ਇੰਟਰਫੇਰੈਂਸ ਜਿਹੜੀ ਹੈ, ਬੱਚਾ ਬੱਚੀ ਨੂੰ ਬੜਾ ਕਲੀਅਰ ਹੋ ਜਾਣਾ ਚਾਹੀਦਾ ਹੈ ਕਿ ਆਪਣੀ ਰਿਸਪੈਕਟ ਮਾਂ-ਬਾਪ ਦੀ ਵੀ ਕਰਨੀ ਹੈ, ਰਿਸਪੈਕਟ ਭੈਣ ਭਰਾਵਾਂ ਦੀ ਵੀ ਕਰਨੀ ਹੈ, ਰਿਸਪੈਕਟ ਸਾਰਿਆਂ ਦੀ ਕਰਨੀ ਹੈ, ਦੋਸਤ ਮਿੱਤਰ ਜਿਹੜੇ ਹੈਗੇ ਆ, ਪਰ ਆਪਣੇ ਜੀਵਨ ਦੇ ਵਿੱਚ ਤੁਸ ਤੁਹਾਨੂੰ ਲਿਮਟ ਤੈਅ ਕਰਨੀ ਪਏਗੀ, ਇੱਕ ਬਾਉਂਡਰੀ, ਕਿ ਇਸ ਤੋਂ ਅੱਗੇ ਆਪਣੇ ਜੀਵਨ ਦੇ ਵਿੱਚ ਅਸੀਂ ਕਿਸੇ ਨੂੰ ਦਖਲਅੰਦਾਜ਼ੀ ਕਰਨ ਦੀ ਇਜਾਜ਼ਤ ਨਹੀਂ ਦੇਣੀ, ਕਿਸੇ ਨੂੰ ਆਪਣੇ ਜੀਵਨ ਦੇ ਆਪਣੇ ਫੈਸਲੇ ਜਿਹੜੇ ਆ ਉਹ ਦੂਜਿਆਂ ਦੇ ਪ੍ਰਭਾਵ ਹੇਠ ਆ ਕੇ ਨਹੀਂ ਕਰਨੇ। ਇਹ ਬਾਉਂਡਰੀ ਹੈ ਬਸ ਵੀ ਸਾਡੀ ਪਰਸਨਲ ਲਾਈਫ ਹੈ, ਤੇ ਇਸ ਲਾਈਫ ਦੇ ਵਿੱਚ ਸਾਡਾ ਕੋਈ ਵੀ ਬੰਦਾ ਦੂਜਾ ਨਹੀਂ ਆ ਸਕਦਾ। ਰਿਸਪੈਕਟ ਅਸੀਂ ਸਭ ਦੀ ਕਰਦੇ, ਸਾਨੂੰ ਪਤਾ ਸਾਡੀ ਜ਼ਿੰਦਗੀ ਹੈ।
ਹੂੰ। ਬਿਲਕੁਲ।
ਤੇ ਜੇਕਰ ਮਤਲਬ ਇਸ ਘਰ ਦੇ ਵਿੱਚ, ਇਹ ਘਰ ਦੇ ਵਿੱਚ ਮਤਲਬ ਮੇਰਾ ਜੀਵਨ ਸਾਥੀ ਆਇਆ, ਇਹ ਵੀ ਮਾਂ-ਬਾਪ ਨੇ ਉਦਾਂ ਹੀ ਪਾਲੀ ਹੈ, ਇਹ ਵੀ ਮਾਂ-ਬਾਪ ਨੇ ਉਦਾਂ ਹੀ ਸਾਰਾ ਕੁਝ ਪਾਲ ਕੇ ਪੜ੍ਹਾ ਕੇ ਵੱਡਾ, ਕੋਈ ਦਾਨ ਕਰਨ ਵਾਲੀ ਕੋਈ ਵਸਤੂ ਤਾਂ ਹੈ ਨਹੀਂ, ਜੀਵਨ ਸਾਥੀ ਹੈ।
ਹੂੰ। ਹੂੰ।
ਤੇ ਇਸ ਕਰਕੇ ਮਤਲਬ ਓਨੀ ਹੀ ਰਿਸਪੈਕਟ ਚਾਹੀਦੀ ਹੈ ਵੀ ਮੈਂ ਜੇ ਇਹਦੀ ਜਗ੍ਹਾ ਮੈਂ ਹੋਵਾਂ ਤੇ ਮੇਰੇ ਨਾਲ ਇਦਾਂ ਤੁਸੀਂ ਵਿਤਕਰਾ ਕਰੋ, ਮੈਨੂੰ ਨਹੀਂ ਚੰਗਾ ਲੱਗਦਾ, ਤੇ ਇਹ ਇਹ ਬਹੁਤ ਬੁਰਾਈ ਲੱਗਦੀ ਹੈ ਮੈਨੂੰ।
ਹੂੰ। ਹੂੰ।
ਤੇ ਫਿਰ ਇਹ ਇਹ ਫਿਰ ਇਸ ਵੇਲੇ ਬੁਰਾਈ ਜਿਹੜੀ ਹੈਗੀ ਹੈ, ਜੋ ਮੇਰੇ ਨਾਲ ਹੁੰਦਾ ਹੈ ਮੈਨੂੰ ਬੁਰਾ ਲੱਗਦਾ ਹੈ, ਤਾਂ ਫਿਰ ਇਹ ਜੇ ਮੈਂ ਇਹਦੇ ਨਾਲ ਕਰੂੰਗਾ ਇਹ ਵੀ ਮੈਂ ਬਹੁਤ ਬੁਰਾ, ਮੈਂ ਕਿਸੇ ਕੀਮਤ ਤੇ ਵੀ ਬਰਦਾਸ਼ਤ ਨਹੀਂ ਕਰ ਸਕਦਾ।
ਹੂੰ।
ਹਰ ਇੱਕ ਨੂੰ ਬਣਦੀ ਆਪਣੀ ਜਗ੍ਹਾ ਤੇ ਰੱਖਣਾ ਚਾਹੀਦਾ ਹੈ। ਤੇ ਆਪਣੀ ਲਾਈਫ ਦੇ ਵਿੱਚ ਦਖਲਅੰਦਾਜ਼ੀ ਜਿਹੜੀ ਹੈ ਨਾ, ਮੈਂ ਕਹਿੰਦਾ ਰਿਸਪੈਕਟ ਸਭ ਦੀ ਕਰਨੀ ਹੈ, ਪੇਰੈਂਟਸ ਦੀ ਸਭ ਦੀ ਰਿਸਪੈਕਟ ਕਰਨੀ ਹੈ, ਭੈਣ ਭਰਾਵਾਂ ਦੀ, ਪਰ ਆਪਣੀ ਲਾਈਫ ਦੇ ਵਿੱਚ ਫਿਰ ਵੀ ਬਾਉਂਡਰੀ ਬਣਾ ਕੇ ਰੱਖਣੀ ਹੈ ਕਿ ਆਪਣੀ ਲਾਈਫ ਦੇ ਵਿੱਚ ਉਸ ਹੱਦ ਤੱਕ ਨਹੀਂ ਕਿਸੇ ਨੂੰ ਆਉਣ ਦੇਣਾ ਜਿੱਥੇ ਸਾਡੀ ਲਾਈਫ ਡਿਸਟਰਬ ਹੋ ਰਹੀ ਹੋਵੇ।
ਹੂੰ। ਹੂੰ।
ਜੀਵਨ ਸਾਥੀ ਬਹੁਤ ਵੱਡਾ, ਬਹੁਤ ਹੀ ਅੱਛਾ ਰਿਸ਼ਤਾ, ਬਹੁਤ ਜ਼ਿਆਦਾ ਇਹਦੇ ਬਾਰੇ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ ਅਲੱਗ ਹੋਣ ਦੀ। ਤੇ ਉਸ ਦੇ ਨਾਲ ਪਵਿੱਤਰਤਾ ਤੇ ਸਾਡੀ ਇਮਾਨਦਾਰੀ, ਸਾਡੀ ਵਫਾਦਾਰੀ, ਖੁੱਲ੍ਹ ਕੇ ਗੱਲ ਕਰਨੀ ਪੇਰੈਂਟਸ ਨਾਲ, ਜੀਵਨ ਸਾਥੀ ਨਾਲ, ਅੱਗੇ ਬੱਚਿਆਂ ਨਾਲ, ਜਦੋਂ ਅਸੀਂ ਖੁੱਲ੍ਹ ਕੇ ਗੱਲਾਂ ਕਰਾਂਗੇ ਨਾ ਮੋਬਾਈਲ ਨੂੰ ਛੱਡ ਕੇ ਸਾਈਡ ਤੇ, ਤੇ ਮੈਨੂੰ ਲੱਗਦਾ ਕੋਈ ਸਮੱਸਿਆ ਐਸੀ ਕੋਈ ਨਹੀਂ ਹੈਗੀ ਜਿਹਦਾ ਹੱਲ ਨਾ ਨਿਕਲੇ ਜਾਂ ਫਿਰ ਸਮੱਸਿਆ ਪੈਦਾ ਹੀ ਨਹੀਂ ਹੁੰਦੀ।
ਹੂੰ। ਹੂੰ। ਬਿਲਕੁਲ।
ਦਿਲ ਖੋਲ੍ਹ ਕੇ ਗੱਲਾਂ ਕਰਨੀਆਂ ਚਾਹੀਦੀਆਂ, ਪੇਰੈਂਟਸ ਵੀ ਸਾਡੇ ਹੈ, ਜੀਵਨ ਸਾਥੀ ਵੀ ਸਾਡਾ ਹੈ, ਬੱਚੇ ਵੀ ਸਾਡੇ ਹੈ। ਨਿਊਟਰਲ ਹੋ ਕੇ ਗੱਲਾਂ ਕਰਨੀਆਂ ਚਾਹੀਦੀਆਂ, ਫਰੀ ਹੋ ਕੇ ਗੱਲਾਂ ਸੁਣਨੀਆਂ ਚਾਹੀਦੀਆਂ ਤੇ ਲਿਮਟ ਸਾਨੂੰ ਜ਼ਰੂਰ ਰੱਖਣੀ ਪਏਗੀ ਕਿ ਆਹ ਲਿਮਟ ਹੈਗੀ ਹੈ, ਇਸ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਵਿੱਚ ਹੋਰ ਕਿਸੇ ਨੂੰ ਮੈਂ ਇਜਾਜ਼ਤ ਨਹੀਂ ਦਿੰਦਾ।
ਹੂੰ। ਬਿਲਕੁਲ।
ਤੇ ਮੈਨੂੰ ਲੱਗਦਾ ਬੜਾ ਖੂਬਸੂਰਤ ਰਿਸ਼ਤਾ ਹੈ ਤੇ ਬਹੁਤ ਹੀ ਜਿਹੜਾ ਹੈਗਾ ਇਸ ਦੇ ਵਿੱਚ ਲਾਈਫ ਜਿਹੜੀ ਹੈਗੀ ਹੈ ਬੜੀ ਤਰੱਕੀ ਕਰ ਸਕਦੀ ਹੈਗੀ ਹੈ, ਕਿਉਂਕਿ ਜਿਵੇਂ ਆਪਾਂ ਕਹਿੰਦੇ ਵੀ ਦੋ ਗੱਡੀ ਦੇ ਇੱਕ ਤੇ ਇੱਕ ਗਿਆਰਾਂ, ਤੇ ਇਮਾਨਦਾਰੀ ਤੇ ਵਫਾਦਾਰੀ ਦੀ ਬਹੁਤ ਲੋੜ ਹੈ।
ਹੂੰ। ਹੂੰ। ਬਿਲਕੁਲ।
ਅਦਰਵਾਈਜ਼ ਸਾਡੇ ਇਨਸਾਨ ਹੋਣ ਤੇ ਕੁਐਸਚਨ ਮਾਰਕ ਹੈ। ਅੰਨਾ ਹੋਇਆ ਵਾ ਇਨਸਾਨ ਅੱਜ ਸਮਾਜ ਦੇ ਵਿੱਚ, ਆਪਾਂ ਗੱਲ ਕਰਾਂਗੇ ਜੋ ਹਾਲਾਤ ਬਣੇ ਇਹਦੇ ਪਿੱਛੇ ਕੀ ਕਾਰਨ ਹੈ, ਉਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਗੱਲ ਕਰਾਂਗੇ ਜੀ।
ਹੂੰ। ਹੂੰ। ਬਿਲਕੁਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।